ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਹਾਂ, ਬਹੁਤ ਵਧੀਆ, ਤੁਸੀਂ ਦੱਸੋ?
ਅਸੀਂ ਵੀ ਬਹੁਤ ਵਧੀਆ। ਜ਼ੋਂਬੀ ਤਾਂ ਨਹੀਂ ਬਣ ਜਾਓਗੇ ਹੁਣ?
ਨਾ ਨਾ, ਕਿੱਦਾਂ ਰਿਹਾ ਐਕਸਪੀਰੀਅੰਸ ਤੁਹਾਡਾ?
ਬਹੁਤ ਕਮਾਲ ਦਾ ਸੀ, ਬਹੁਤ ਐਂਟਰਟੇਨਿੰਗ ਸੀਗੀ, ਕਿਤੇ ਨਾ ਕਿਤੇ ਡਰ ਵੀ ਸੀਗਾ ਐਂਡ ਕਿਤੇ ਨਾ ਕਿਤੇ ਕਹਿ ਲਓ ਕਿ ਕਾਮੇਡੀ ਦਾ ਤੜਕਾ ਵੀ ਸੀਗਾ। ਸੋ ਤੁਹਾਡੇ ਤੋਂ ਜਾਣਨਾ ਚਾਹਾਂਗੀ, ਔਨ ਸੈਟ ਕਿਸ ਤਰ੍ਹਾਂ ਦਾ ਮਾਹੌਲ ਸੀ?
ਬਹੁਤ ਵਧੀਆ ਸੀਗਾ, ਕੋਈ ਪ੍ਰੋਪਰ ਕਲਾਸਿਸ ਲੱਗੀਆਂ ਦੀਆਂ ਤੇ ਅਸੀਂ ਜਦੋਂ ਜੰਗਲ 'ਚ ਜਾਂਦੇ ਸੀ ਨਾ ਪੈਦਲ ਜ਼ੋਂਬੀ ਬਣ ਕੇ, ਤੇ ਆਲੇ ਦੁਆਲੇ ਵਾਲੇ ਜੇ ਕੋਈ ਬੈਠਾ ਹੁੰਦਾ ਉਹ ਦੇਖ ਕੇ ਭੱਜ ਜਾਂਦੇ ਵੀ ਸੱਚੀ ਕਿਤੇ ਕੋਈ ਆ ਗਿਆ। ਤੇ ਇੱਧਰ ਦੋ ਤਿੰਨ ਵਾਰ ਹੋਇਆ ਕਿਉਂਕਿ ਬਹੁਤ ਡੀਪ ਜਾ ਕੇ ਸੀਗਾ ਤੇ ਵਧੀਆ ਐਕਸਪੀਰੀਅੰਸ ਸੀਗਾ ਉੱਥੇ ਸਾਰਾ।
ਅੱਛਾ, ਤੁਸੀਂ ਜਿਵੇਂ ਕਿਹਾ ਕਿ ਕਲਾਸਾਂ ਵੀ ਲੱਗੀਆਂ ਆ, ਤਾਂ ਕਿੰਨੇ ਟਾਈਮ ਜਿਹੜੀ ਆ ਪ੍ਰੈਕਟਿਸ ਕੀਤੀ ਗਈ ਆ ਜ਼ੋਂਬੀ ਬਣਨ ਦੀ?
ਨੰਬਰ ਦਸ ਪੰਦਰਾਂ ਦਿਨ ਕਲਾਸਿਸ ਲੱਗੀਆਂ, ਮਤਲਬ ਰੋਜ਼ ਦੇ ਤਿੰਨ ਚਾਰ ਘੰਟੇ ਕਲਾਸਿਸ ਲੱਗਦੀਆਂ ਸੀਗੀਆਂ ਤੇ ਕਈ ਚੀਜ਼ਾਂ ਸਿੱਖਣ ਨੂੰ ਮਿਲੀਆਂ, ਇਹਨਾਂ ਦੇ ਜੋ ਸੈਂਸਿਸ ਨੇ ਉਹ ਸਾਰਾ ਕੁਝ ਪਤਾ ਲੱਗਿਆ ਹੌਲੀ ਹੌਲੀ।
ਅੱਛਾ, ਤਾਂ ਮਤਲਬ ਕਿ ਪ੍ਰੈਕਟਿਸ ਦੇ ਵਿੱਚ ਕੀ ਕੁਝ ਜਿਹੜੀ ਕ- ਕਿਸ ਚੀਜ਼ ਦੀ ਟੈਕਨੀਕ ਜੀ ਜੇ ਮੈਂ ਗੱਲ ਕਰਾਂ?
ਬੇਸਿਕਲੀ ਉਹ ਇਹ ਦੱਸਦੇ ਸੀ, ਐਕਚੁਅਲੀ ਇਹ ਸਾਰਾ ਸਾਊਂਡ ਦੇ ਕੰਮ ਕਰਦੇ ਜ਼ੋਂਬੀਜ਼, ਇਹਨਾਂ ਨੂੰ ਛੋਟੀ ਤੋਂ ਛੋਟੀ ਆਵਾਜ਼ ਵੀ ਸੁਣਦੀ ਹੈ, ਤੋਂ ਬਸ ਜਿਵੇਂ ਜਿਵੇਂ ਸਾਊਂਡ ਨੇੜੇ ਆਉਂਦਾ ਇਰੀਟੇਸ਼ਨ ਵੱਧਦੀ ਹੈ। ਚੀਜ਼ਾਂ ਇਸ ਚੀਜ਼ਾਂ ਸਿੱਖੀਆਂ ਜੋ ਟੈਕਨੀਕਲੀ ਸਿੱਖਣਾ।
ਅੱਛਾ, ਜੀਪ ਵਾਲਾ ਸੀਨ ਕਿੰਨਾ ਕੁ ਔਖਾ ਰਿਹਾ, ਕਿਉਂਕਿ ਉਹ ਤੁਸੀਂ ਕਾਫੀ ਲੰਮਾ ਟਾਈਮ ਜਿਹੜਾ ਜੀਪ ਦੇ ਨਾਲ ਲਟਕੇ ਰਹਿੰਦੇ ਹੋ?
ਹਾਂ, ਉਹ ਪਹਿਲਾਂ ਤਾਂ ਹੋਲਡ ਕਰਕੇ ਬੰਨ ਕੇ ਕੀਤਾ ਸੀ ਸ਼ਾਟ, ਤੇ ਥਾਪਰ ਭਾਈ ਕਹਿੰਦੇ ਕਿ ਨਹੀਂ, ਇੱਕ ਥਾਂ ਤੇ ਅੱਗੇ ਜਾ ਕੇ ਉਤਰਨਾ ਪੈਣਾ, ਤੁਸੀਂ ਇੱਦਾਂ ਹੀ ਹੋਲਡ ਕਰੋ। ਫਿਰ ਉਹ ਵਿਦਆਊਟ ਸਾਰੀ ਸੇਫਟੀ ਉਹ ਸ਼ੂਟ ਕੀਤਾ ਤੇ ਵਧੀਆ ਰਿਹਾ ਐਕਸਪੀਰੀਅੰਸ ਇਹਦਾ।
ਸੱਟਾਂ ਤਾਂ ਨਹੀਂ ਲੱਗੀਆਂ?
ਨਾ, ਬਚਾਅ ਹੋ ਗਿਆ, ਬਚਾਅ ਹੋ ਗਿਆ।
ਕੀ ਬਾਤ ਹੈ, thank you so much.
Thank you.